ਵੀਡੀਓ ਵਾਇਰਲ ਹੁੰਦੀ ਹੈ ਇੱਕ ਵਿਅਕਤੀ ਆ ਕੇ ਇੱਥੇ ਤੋੜਪੰਨ ਕਰਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਗਮਲੇ ਤੋੜੇ ਗਏ ਇੱਥੇ ਜਿਹੜੀਆਂ ਉਧਰ ਕੁਰਸੀਆਂ ਤੋੜੀਆਂ ਗਈਆਂ ਗਾਲੀ ਗਲੋਚ ਜਿਹੜਾ ਕੀਤਾ ਗਿਆ ਸਟਾਫ ਦੇ ਨਾਲ ਸਰਕਾਰੀ ਸਕੂਲ ਦੇ ਵਿੱਚ ਆ ਕੇ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣਾ ਇਸ ਤਰੀਕੇ ਦੇ ਨਾਲ ਗਾਲੀ ਗਲੋਚ ਕਰਨੀ ਉਸ ਤੋਂ ਬਾਅਦ ਟੀਚਰਸ ਨੂੰ ਥ੍ਰੈਟ ਵੀ ਗਏ ਨੇ ਟੀਚਰਸ ਨੂੰ ਕਾਲ ਗਈਆਂ ਨੇ ਜਿਹੜੇ ਮੈਸੇਜ ਗਏ ਨੇ ਜਿਸ ਦੇ ਵਿੱਚ ਵਿਅਕਤੀ ਵੱਲੋਂ ਧਮਕਾਇਆ ਵੀ ਗਿਆ ਲੇਕਿਨ ਪਹਿਲਾਂ ਰੋਪੇ ਵਿਅਕਤੀ ਵੱਲੋਂ ਲਗਾਏ ਗਏ ਕਿ ਮੇਰੇ ਬੇਟੇ ਦੇ ਉੱਪਰ ਇਲਜ਼ਾਮ ਝੂਠੇ ਲਗਾਏ ਗਏ ਕਿ ਉਹਨੇ ਕਲਾਸ 'ਚ ਬਾਥਰੂਮ ਕੀਤਾ ਉਸ ਨੂੰ ਕੁੱਟਿਆ ਗਿਆ ਸਕੂਲ ਦੇ ਵਿੱਚ ਇਲਜ਼ਾਮ ਸੀਗੇ ਉਸ ਵਿਅਕਤੀ ਤੇ ਜਿਹਨੇ ਸਟਾਫ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਇਹ ਦੱਸਿਆ ਕਿ ਇਸ ਗੱਲ ਦੇ ਵਿੱਚ ਸੱਚਾਈ ਨਹੀਂ ਉਸ ਬੱਚੇ ਨੇ ਜਾਣ ਪੁੱਝ ਕੇ 8th ਕਲਾਸ ਦਾ ਬੱਚਾ ਸੀਗਾ ਜਾਣ ਪੁੱਝ ਕੇ ਕਲਾਸ ਦੇ ਵਿੱਚ ਜਿਹੜਾ ਬਾਥਰੂਮ ਕੀਤਾ ਤੇ ਇਹਨੇ ਬੱਚੇ ਨੇ ਜੈਪ ਖੋਲ ਕੇ ਆਪਣੀ ਪੈਂਟ ਦੀ ਤੇ ਬਾਥਰੂਮ ਜਿਹੜਾ ਉਹ ਕਲਾਸ ਦੇ ਵਿੱਚ ਹੀ ਪਾਸ ਕਰਤਾ ਤੇ ਕਲਾਸ ਵਿੱਚ ਲੜਕੀਆਂ ਵੀ ਬੈਠੀਆਂ ਸੀ ਤੇ ਲੜਕੇ ਵੀ ਸਾਰੇ ਬੈਠੇ ਸੀ ਜਿਹੜੇ ਉਨ ਤੋਂ ਪਹਿਲੇ ਬੈਂਚ ਤੇ ਲੜਕੇ ਬੈਠੇ ਸੀ ਉਹਨਾਂ ਦੇ ਕੱਲ ਪੁਲਿਸ ਬਿਆਨ ਲੈ ਗਈ ਉਹਨਾਂ ਦੱਸਿਆ ਕਿ ਸਾਡੇ ਪੈਰਾਂ ਤੱਕ ਬਾਥਰੂਮ ਪਹੁੰਚਦੀ ਤੇ ਨਾਲ ਇੱਕ ਦੋ ਬੱਚੇ ਹੋਰ ਹੀ ਉਹਨੂੰ ਫੜ ਕੇ ਲੈ ਗਏ ਕਿ ਮੈਡਮ ਇਹਨੇ ਕਲਾਸ ਦੇ ਵਿੱਚ ਬਾਥਰੂਮ ਪਾਸ ਕਰਤਾ ਉਹਨੇ ਉਹ ਮੋਨੀਟਰ ਨੂੰ ਵੀ ਧਮਕੀ ਦਿੱਤੀ ਮੇਰੇ ਅੱਗੇ ਆਉਣ ਤੋਂ ਬਾਅਦਾਂ ਕਿ ਮੈਂ ਤੈਨੂੰ ਹੁਣ ਬਾਹਰ ਜਾ ਕੇ ਤੇਰਾ ਵੇਖੀ ਕਿਦਾਂ ਮੂੰਹ ਭੰਦਾ ਚਪੇੜਾਂ ਦਾ ਤਾਂ ਇਸ ਵਕਤ ਮੌਜੂਦ ਹੈਗੇ ਆ ਜਿਹੜਾ ਤਰਨਤਨ ਦੇ ਪਿੰਡ ਪੰਡੋਰੀ ਗੋਲਾ ਵਿਖੇ ਜਿੱਥੋਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਇੱਕ ਵਿਅਕਤੀ ਆ ਕੇ ਇੱਥੇ ਤੋੜਪੰਨ ਕਰਦਾ ਤਸ ਇਹ ਗਮਲੇ ਤੋੜੇ ਗਏ ਇੱਥੇ ਜਿਹੜੀਆਂ ਉਧਰ ਕੁਰਸੀਆਂ ਤੋੜੀਆਂ ਗਈਆਂ ਗਾਲੀ ਗਲੋਚ ਜਿਹੜਾ ਕੀਤਾ ਗਿਆ ਸਟਾਫ ਦੇ ਨਾਲ ਇਸ ਤਰੀਕੇ ਦੀਆਂ ਜਿਹੜੀਆਂ ਇੱਥੇ ਆ ਚੀਜ਼ਾਂ ਨੂੰ ਇਲਜ਼ਾਮ ਦਿੱਤਾ ਗਿਆ ਘਟਨਾਵਾਂ ਨੂੰ ਇਲਜ਼ਾਮ ਦਿੱਤਾ ਗਿਆ ਇਸ ਦੇ ਪਿੱਛੇ ਦੀ ਸੱਚਾਈ ਕੀ ਹੈਗੀ ਹੈ ਗੱਲਬਾਤ ਕਰਨ ਲਈ ਪਹੁੰਚੇ ਸੀਗੇ ਸਟਾਫ ਦੇ ਨਾਲ ਕਿਉਂਕਿ ਵਿੱਦਿਆਕ ਦਾਦੇ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਆ ਕੇ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣਾ ਇਸ ਤਰੀਕੇ ਦੇ ਨਾਲ ਗਾਲੀ ਗਲੋਚ ਕਰਨੀ ਉਸ ਤੋਂ ਬਾਅਦ ਟੀਚਰਸ ਨੂੰ ਥ्रेट ਵੀ ਗਏ ਨੇ ਟੀਚਰਸ ਨੂੰ ਕਾਲ ਗਈਆਂ ਨੇ ਜਿਹੜੇ ਮੈਸੇਜ ਗਏ ਨੇ ਜਿਸ ਦੇ ਵਿੱਚ ਵਿਅਕਤੀ ਵੱਲੋਂ ਧਮਕਾਇਆ ਵੀ ਗਿਆ ਲੇਕਿਨ ਪਹਿਲਾ ਰੋਪਏ ਵਿਅਕਤੀ ਵੱਲ ਲਗਾਏ ਗਏ ਕਿ ਮੇਰੇ ਬੇਟੇ ਦੇ ਉੱਪਰ ਇਲਜ਼ਾਮ ਝੂਠੇ ਲਗਾਏ ਗਏ ਕਿ ਉਹਨੇ ਕਲਾਸ 'ਚ ਬਾਥਰੂਮ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਉਸ ਨੂੰ ਕੁੱਟਿਆ ਗਿਆ ਸਕੂ ਉਹਨਾਂ ਨੇ ਇਹ ਦੱਸਿਆ ਕਿ ਇਸ ਗੱਲ ਦੇ ਵਿੱਚ ਸੱਚਾਈ ਨਹੀਂ ਹੈ ਉਸ ਬੱਚੇ ਨੇ ਜਾਣ ਪੁੱਝ ਕੇ 8th ਕਲਾਸ ਦਾ ਬੱਚਾ ਸੀਗਾ ਜਾਣ ਪੁੱਝ ਕੇ ਕਲਾਸ ਦੇ ਵਿੱਚ ਜਿਹੜਾ ਬਾਥਰੂਮ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਹੈ ਕਲਾਸ ਦੇ ਵਿੱਚ ਕਾਫੀ ਬਦਬੂ ਆਉਂਦੀ ਹੈ ਜਿਹੜੇ ਬੱਚੇ ਨੇ ਉਹ ਸਹਿਮਦੇ ਹੋਏ ਦੱਸਦੇ ਹੋਏ ਨਹੀਂ ਚਾਹਤਾ ਨੂੰ ਕਿਉਂਕਿ ਉਸ ਬੱਚੇ ਵੱਲੋਂ ਧਮਕੀ ਵੀ ਦਿੱਤੀ ਗਈ ਆਪਣੇ ਸਾਥੀਆਂ ਨੂੰ ਕਿ ਜੇਕਰ ਤੁਸੀਂ ਇਹ ਗੱਲ ਦੱਸੋਗੇ ਤੇ ਮੈਂ ਤੁਹਾਡੇ ਨਾਲ ਕੁੱਟਮਾਰ ਕਰਾਂਗੇ ਉਹਨੇ ਜਾਣ ਪੁੱਝ ਕੇ ਕੀਤਾ ਉਸ ਤੋਂ ਬਾਅਦ ਬੱਚੀਆਂ ਸੀਗੀਆਂ ਕਲਾਸ ਦੇ ਵਿੱਚ ਲੇਡੀ ਸਟਾਫ ਸੀਗਾ ਸ਼ਰਮਿੰਦਾ ਜ਼ਰੂਰ ਹੋਏ ਲੇਕਿਨ ਉਸ ਤੋਂ ਬਾਅਦ ਜਿਹੜੀ ਹੈ ਜਦੋਂ ਵਿਅਕਤੀ ਉਹਦਾ ਪਿਤਾ ਪਹੁੰਚਦਾ ਹੈ ਗੱਲਬਾਤ ਜਦੋਂ ਪਿੰਡ ਦੇ ਸਬੰਚਨਤਕ ਪਹੁੰਚਦੀ ਹੈ ਪੰਚਾਇਤ ਤੱਕ ਪਹੁੰਚਦੀ ਹੈ ਮਾਮਲਾ ਜਦੋਂ ਜ਼ਿਆਦਾ ਪੱਕ ਜਾਂਦਾ ਤੇ ਪੁਲਿਸ ਤੱਕ ਵੀ ਮਾਮਲਾ ਪਹੁੰਚ ਜਾਂਦਾ ਉਸ ਤੋਂ ਬਾਅਦ ਇਹ ਗਾਦੀ ਗੋਚ ਕੀਤੀ ਜਾਂਦੀ ਹੈ ਜਿਹੜੀ ਇੱਥੇ ਤੋੜਬੰਦ ਕੀਤੀ ਜਾਂਦੀ ਹੈ ਸਾਰੇ ਮਾਮਲੇ ਦੀ ਸੱਚਾਈ ਕੀ ਹੈ ਸੋਲ ਲੈਂਦੇ ਹਾਂ ਇਥੋਂ ਦੇ ਜਿਹੜੇ ਪ੍ਰਿੰਸੀਪਲ ਸਾਹਿਬ ਨੇ ਟੀਚਰ ਨੇ ਸਬੰਚ ਸਾਹਿਬ ਨੇ ਪੂਰੀ ਜਾਣਕਾਰੀ ਉਹਨਾਂ ਕੋਲੋਂ ਲੈ ਲੈਂਦੇ ਆਂ ਇੰਤਜ਼ਾਮ ਤੁਹਾਡੇ ਤੇ ਵੀ ਲਗਾਏ ਜਾਂਦੇ ਤੇ ਉਦੋਂ ਉਹ ਵੀ ਗਾਦੀ ਗੋਚ ਕਾਫੀ ਗੱਲ ਕੀ ਮੈਂ ਹਾਂਜੀ ਮੇਰਾ ਨਾਮ ਅਮਨਦੀਪ ਕੌਰ ਮੈਥ ਮਿਸਟਰਸ ਮੇਰਾ ਪਿੰਡ ਕੱਲਾ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰ ਤੇ ਬੱਚੇ ਦਾ ਨਾਮ ਜੇ ਪ੍ਰਤਾਪ ਆ 8th ਪੀਰੀਅਡ ਸੀ ਲਾਸਟ ਪੀਰੀਅਡ ਸੀ ਤੇ ਬੱਚੇ ਨੇ ਲਾਸਟ ਬੈਂਚ ਤੇ ਬੈਠਾ ਸੀ ਤੇ ਮੈਡਮ ਜਿਹੜੇ ਹੀ ਉਹਨਾਂ ਦਾ ਜਿਹੜਾ ਕਲਾਸ ਵਿੱਚ ਸਾਇੰਸ ਦਾ ਪੀਰੀਅਡ ਲੱਗਾ ਹੋਇਆ ਸੀ ਉਹਨਾਂ ਦਾ ਤੇ ਮੈਡਮ ਬਲੈਕਬੋਰਡ ਵੱਲ ਨੂੰ ਪ੍ਰੋਜੈਕਟਰ ਤੇ ਕੰਮ ਕਰਵਾਉਂਦੇ ਪਏ ਸੀ ਇਹਨਾਂ ਨੂੰ ਤੇ ਇਹਨੇ ਬੱਚੇ ਨੇ ਜੈਪ ਖੋਲ ਕੇ ਆਪਣੀ ਪੈਂਟ ਦੀ ਤੇ ਬਾਥਰੂਮ ਜਿਹੜਾ ਉਹ ਕਲਾਸ ਦੇ ਵਿੱਚ ਹੀ ਪਾਸ ਕਰਦਾ ਤੇ ਕਲਾਸ ਵਿੱਚ ਲੜਕੀਆਂ ਵੀ ਬੈਠੀਆਂ ਸੀ ਤੇ ਲੜਕੇ ਵੀ ਸਾਰੇ ਬੈਠੇ ਹੀ ਜਿਹੜੇ ਉਹ ਤੋਂ ਪਹਿਲੇ ਬੈਂਚ ਤੇ ਲੜਕੇ ਬੈਠੇ ਸੀ ਉਹਨਾਂ ਦੇ ਕੱਲ ਪੁਲਿਸ ਬਿਆਨ ਲੈ ਗਈ ਉਹਨਾਂ ਦੱਸਿਆ ਕਿ ਸਾਡੇ ਪੈਰਾਂ ਤੱਕ ਬਾਥਰੂਮ ਪਹੁੰਚ ਗਿਆ ਬੱਚਿਆਂ ਨੇ ਇਹ ਨਹੀਂ ਉਹਨਾਂ ਨੂੰ ਇਹ ਗਲਤੀ ਹੋਈ ਕਿ ਉਹਨਾਂ ਨੇ ਜਿਹੜੇ ਕਲਾਸ ਵਿੱਚ ਟੀਚਰ ਹੀ ਉਹਨਾਂ ਨੂੰ ਨਹੀਂ ਦੱਸਿਆ ਤੇ ਜਦੋਂ ਛੁੱਟੀ ਦੀ ਬੈਲ ਹੋ ਗਈ ਤੇ ਮੈਂ ਘਰ ਨੂੰ ਜਾਣ ਵਾਸਤੇ ਆਫਿਸ ਵਿੱਚ ਆ ਰਹੀ ਸੀ ਅਟੈਂਡੈਂਸ ਲਗਾਉਣ ਐਕਟ ਵਾਤੇ ਸੀ ਤੇ ਬੱਚੇ ਮੈਨੂੰ ਰੋਕ ਕੇ ਉਹਨੂੰ ਫੜ ਕੇ ਲੈ ਕੇ ਆਏ ਕਲਾਸ ਦੀ ਮੋਨੀਟਰ ਸਰਪ੍ਰੀਤ ਤੇ ਅਨਮੋਲ ਬੱਚਾ ਦੇ ਨਾਲ ਇੱਕ ਦੋ ਬੱਚੇ ਹੋਰ ਹੀ ਉਹਨੂੰ ਫੜ ਕੇ ਲੈ ਗਏ ਕਿ ਮੈਡਮ ਇਹਨੇ ਕਲਾਸ ਦੇ ਵਿੱਚ ਬਾਥਰੂਮ ਪਾਸ ਕਰਤਾ ਤੇ ਮੈਂ ਉਹਨੂੰ ਵੇਖਿਆ ਤੇ ਕਹਿੰਦਾ ਕਿ ਮੈਡਮ ਇਹ ਝੂਠ ਬੋਲਦੇ ਆ ਤੁਸੀਂ ਦੱਸੋ ਮੈਂ ਇਹੋ ਜੀ ਹਰਕਤ ਕਰ ਸਕਦਾ ਤੇ ਮੈਂ ਕਿਹਾ ਵੀ ਅੱਗੇ ਹੋ ਤਾਂ ਮੈਂ ਤੇਰੀ ਪੈਂਟ ਚੈੱਕ ਕਰਾਂ ਮੈਂ ਵੇਖਿਆ ਉਹਦੀ ਪੈਂਟ ਸੁੱਕੀ ਹੀ ਤੇ ਮੈਂ ਉਹਨਾਂ ਨੂੰ ਬੱਚਿਆਂ ਨੂੰ ਸਭੋ ਛਿੜਕਿਆ ਕਿ ਤੁਸੀਂ ਝੂਠ ਬੋਲਦੇ ਪਏ ਜੀ ਤੇ ਉਹਨਾਂ ਅੱਗੋਂ ਕਿਹਾ ਕਿ ਮੈਡਮ ਇਹਨੇ ਜਿਪ ਖੋਲ ਕੇ ਜਿਹੜਾ ਵਾ ਬਾਥਰੂਮ ਕੀਤਾ ਕਲਾਸ ਦੇ ਵਿੱਚ ਤੇ ਮੈਂ ਫਿਰ ਉਹਨਾਂ ਨੂੰ ਉਦੋਂ ਇਸ ਟਾਈਮ ਤੇ ਉਹ ਗੱਲ ਕਹੀ ਕਿ ਹੁਣ ਛੁੱਟੀ ਹੋ ਗਈ ਤੁਸੀਂ ਜਾਓ ਕਰਨੋ ਉਨੇ ਉਹ ਮੋਨੀਟਰ ਨੂੰ ਵੀ ਧਮਕੀ ਦਿੱਤੀ ਮੇਰੇ ਅੱਗੇ ਆਉਣ ਤੋਂ ਬਾਅਦਾਂ ਕਿ ਮੈਂ ਤੈਨੂੰ ਹੁਣ ਬਾਹਰ ਜਾ ਕੇ ਤੇਰਾ ਵੇਖੀ ਕਿਦਾਂ ਮੂੰਹ ਭਾਂਦਾ ਚਪੇੜਾਂ ਨਾਲ ਤੇ ਬੱਚਿਆਂ ਨੂੰ ਡਰਾਇਆ ਧਮਕਾਇਆ ਵੀ ਬੱਚੇ ਕਹਿੰਦੇ ਕਿ ਕਲਾਸ ਵਿੱਚ ਵੀ ਉਦੋਂ ਮੈਡਮ ਨੂੰ ਇਸੇ ਕਰਕੇ ਨਹੀਂ ਦੱਸਿਆ ਕਿ ਸਾਨੂੰ ਕਲਾਸ ਵਿੱਚ ਧਮਕਾਉਂਦਾ ਸੀ ਕਿ ਜੇ ਤੁਸੀਂ ਮੈਡਮ ਨੂੰ ਮੇਰੀ ਸ਼ਿਕਾਇਤ ਲਾਈ ਤੇ ਤੁਹਾਨੂੰ ਮੈਂ ਬਾਹਰ ਜਾ ਕੇ ਵੇਖੂੰਗਾ ਤੇ ਫੇਰ ਇਹਨਾਂ ਨੇ ਉਹ ਮੈਂ ਚਲੇਗੀ ਆ ਮੈਂ ਇਹ ਕਿਹਾ ਮੈਂ ਚਲੋ ਠੀਕ ਹੈ ਕੋਈ ਗੱਲ ਨਹੀਂ ਮੈਂ ਸਵੇਰੇ ਆੜ ਕੇ ਕਲਾਸ ਦੇ ਵਿੱਚ ਵੇਖੂੰਗੀ ਕਿਉਂਕਿ ਉਸ ਟਾਈਮ ਤੇ ਮੁੜ ਕੇ ਪੀਐਨ ਜਿਹੜੇ ਆ ਸਾਡੇ ਨਾਲ ਦੀ ਨਾਲ ਹੀ ਕਮਰੇ ਜਿਹੜੇ ਲੋਕ ਕਰ ਦਿੰਦੇ ਆ ਮੈਂ ਕਿਹਾ ਸਵੇਰੇ ਆਪਾਂ ਆਣ ਕੇ ਵੇਖਾਂਗੇ ਜੇ ਇਹਨੇ ਕੀਤਾ ਹੋਇਆ ਤੇ ਆਪਾਂ ਇਹਦੇ ਪੇਰੈਂਟਸ ਨੂੰ ਕੰਪਲੀਟ ਕਰਾਂਗੇ ਨੈਕਸਟ ਡੇ ਜਦੋਂ ਮੈਂ ਕਲਾਸ ਵਿੱਚ ਗਈ ਆ ਇਹ ਬੱਚਾ ਕਲਾਸ ਵਿੱਚ ਨਹੀਂ ਆਇਆ ਤੇ ਕੁੜੀਆਂ ਸਾਰੀਆਂ ਨੱਕ ਤੇ ਰੁਮਾਲ ਰੱਖ ਕੇ ਬੈਠੀਆਂ ਸੀ ਮਮੇ ਗਈ ਮੈਨੂੰ ਵੀ ਬਹੁਤ ਬੈਡ ਸਮੈਲ ਆਈ ਕਲਾਸ ਦੇ ਵਿੱਚੋਂ ਤੇ ਉਹ ਕਹਿੰਦੇ ਕਿ ਮੈਡਮ ਕਲਾਸ ਵਿੱਚੋਂ ਬਹੁਤ ਬਦਬੂ ਆ ਰਹੀ ਆ ਤੇ ਕੁੜੀਆਂ ਕਹਿਨੀਆਂ ਸਾਨੂੰ ਤੇ ਮੈਡਮ ਵੋਮਟ ਆਉਣ ਨੂੰ ਤਿਆਰ ਹੋਈ ਆ ਮੈਂ ਵੇਖਿਆ ਵਕਈ ਬੁਰਾ ਹਾਲ ਸੀ ਤੇ ਸਾਡੇ ਜਿਹੜੇ ਸਵੀਪਰ ਮਨਦੀਪ ਕੌਰ ਆ ਉਹਨੂੰ ਮੈਂ ਉਸੇ ਟਾਈਮ ਬੁਲਾਇਆ ਮੈਂ ਕਿਹਾ ਆਣ ਕੇ ਤੇ ਕਮਰਾ ਸਾਫ ਕਰੋ ਉਸ ਸਗੋਂ ਮੈਨੂੰ ਅੱਗੋਂ ਬੋਲੇ ਕਿ ਜਿਹੜਾ ਬੱਚੇ ਨੇ ਕੀਤਾ ਇਹ ਕਿਹੜੇ ਛੋਟੇ ਆ ਉਹਨੂੰ ਕੌਣ ਕਰੇ ਮੈਂ ਕਿਹਾ ਵੀ ਉਹ ਇਸ ਟਾਈਮ ਸਕੂਲ ਵਿੱਚ ਨਹੀਂ ਆਇਆ ਤੇ ਨਾਲ ਪਾਈਪ ਲਾ ਕੇ ਉਹਨਾਂ ਨੇ ਕਮਰਾ ਸਾਫ ਕੀਤਾ ਮਨਦੀਪ ਕੌਰਸ ਵੀ ਉੱਪਰ ਨੇ ਬੈਂਚ ਵੀ ਧੋਤਾ ਬੇਸ਼ੱਕ ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਜੀ ਤੇ ਫੇਰ ਉਸ ਤੋਂ ਬਾਅਦ ਮੈਨੇ ਫਾਦਰ ਨੂੰ ਤਿੰਨ ਕਾਲ ਮੈਂ ਕੀਤੀਆਂ ਐਨਾ ਮੇਰੀ ਕਾਲ ਨਹੀਂ ਰਿਸੀਵ ਕੀਤੀ ਨੇ ਫਿਰ ਇਹਨਾਂ ਦਾ ਵੱਡਾ ਬੇਟਾ ਜਿਹੜਾ ਪਲੱਸ 2 ਵਿੱਚ ਪੜਦਾ ਮੈਂ ਕਿਹਾ ਵੀ ਉਹ ਮੇਰਾ ਫੋਨ ਨਹੀਂ ਚੁੱਕ ਰਿਹਾ ਤੇ ਤੁਸੀਂ ਉਹਦੇ ਫਾਦਰ ਨੂੰ ਫੋਨ ਕਰਕੇ ਤੇ ਕੰਪਲੇਂਟ ਕਰੋ ਇਹਨਾਂ ਨੇ ਫੋਨ ਕੀਤਾ ਇਹਨਾਂ ਦਾ ਵੀ ਨਹੀਂ ਰিসিਵ ਕੀਤਾ ਇਹਨਾਂ ਵੀ ਦੋ ਤਿੰਨ ਵਾਰੀ ਫੋਨ ਕੀਤਾ ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਕੋਈ ਨੇ ਜਿੱਦਣ ਆਊਗਾ ਫਿਰ ਵੇਖਾਂਗੇ ਫਿਰ ਇਹਨਾਂ ਨੇ ਕੀ ਕੀਤਾ ਨੈਕਸਟ ਡੇ ਸਵੇਰੇ ਸਵਾ 8 ਵਜੇ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਮੈਨੂੰ ਵੌਇਸ ਮੈਸੇਜ ਜਿਹੜੇ WhatsApp ਤੇ ਉਹਨਾਂ ਨੇ ਭੇਜਣੇ ਸਟਾਰਟ ਕਰਤੇ ਕਿ ਤੁਸੀਂ ਮੇਰੇ ਬੱਚੇ ਦਾ ਜਿਹੜਾ ਜਾਂ ਗਲਤ ਨਾਮ ਲਾ ਰਹੇ ਜੇ ਤੁਸੀਂ ਬੱਚਿਆਂ ਤੇ ਯਕੀਨ ਕਰ ਰਹੇ ਜੇ ਤੇ ਮੈਂ ਤੁਹਾਨੂੰ ਵੇਖ ਲੂੰਗਾ ਮੈਂ ਪ੍ਰਾਇਮਰੀ ਵਿੱਚ ਵੀ ਜਿਹੜਾ ਪ੍ਰਿੰਸੀਪਲ ਹੀ ਉਹਦੇ ਮੈਂ ਲੱਤਾਂ ਦੇ ਥੱਲੇ ਉਹਦੀ ਕੰਨ ਫੜਾਏ ਹੀ ਤੁਹਾਡੀ ਪ੍ਰਿੰਸੀਪਲ ਦੇ ਵੀ ਫੜਾਉਂਗਾ ਤੁਹਾਡੇ ਵੀ ਫੜਾਉਂਗਾ ਤੇ ਮੈਂ ਅੱਗੋਂ ਕੋਈ ਰਿਐਕਟ ਨਹੀਂ ਕੀਤਾ ਅਸੀਂ ਫੇਰ ਚੁੱਪ ਰਹੇ ਆ ਵੀ ਚਲੋ ਕੋਈ ਨਹੀਂ ਇਹਨੇ ਕਰਤਾ ਫੇਰ ਨੈਕਸਟ ਡੇ ਫੇਰ ਉਹਨੇ ਆਣ ਕੇ ਸ਼ਾਮ ਨੂੰ ਹੀ ਇਹਨਾਂ ਨੂੰ ਨਹੀਂ ਪੰਚਾਇਤ ਸੱਦੀ ਆ ਏ ਸਾਰੇ ਵੀ ਆਏ ਆ ਇੱਕ ਦੂਸਰੇ ਇਸ ਪਿੰਡ ਦੀਆਂ ਦੋ ਪੰਚਾਇਤਾਂਵਾਂ ਦੂਸਰੇ ਸਰਪੰਚ ਵੀ ਆਏ ਸ਼ਾਮੀ ਉਹਨਾਂ ਨੂੰ ਸਾਡੇ ਉਸ ਦਿਨ ਇੱਥੇ ਪ੍ਰੋਗਰਾਮ ਸੀ ਤੇ 1 ਵਜੇ ਦਾ ਟਾਈਮ ਦਿੱਤਾ ਚਲੋ ਇਹ ਸਾਰੇ ਸਾਡੀ ਬਹੁਤ ਹੈਲਪ ਕਰਦੇ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਆਏ ਉਹ ਮੁੰਡੇ ਦਾ ਚਾਚਾ ਵੀ ਆਇਆ ਉਹਨਾਂ ਨੂੰ ਜਦੋਂ ਸਾਰੀਆਂ ਆਡੀਓ ਸੁਣਾਈਆਂ ਤੇ ਇਹਨਾਂ ਨੇ ਕਿਹਾ ਵੀ ਉਹ ਤੇ ਬਿਲਕੁਲ ਗਲਤ ਚੱਲਦਾ ਵੀ ਗਲਤ ਗੱਲ ਆ ਬੱਚਿਆਂ ਦੇ ਵੀ ਇਹਨਾਂ ਨੇ ਬਿਆਨ ਲੈ ਸਾਰਿਆਂ ਨੇ ਫੇਰ ਮੈਂ ਨੈਕਸਟ ਡੇ ਮੈਂ ਛੁੱਟੀ ਤੇ ਹੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕੱਲ ਛੁੱਟੀ ਤੇ ਆ ਕੱਲ ਤੁਸੀਂ ਸਕੂਲ ਨਾ ਆਇਓ ਤੇ ਆਪਾਂ ਮੰਡੇ ਨੂੰ ਗੱਲ ਕਰਾਂਗੇ ਕਿਉਂਕਿ ਸਾਡੇ ਪ੍ਰਿੰਸੀਪਲ ਮੈਡਮ ਵੀ ਜਿਹੜੇ ਸੀ ਉਹ ਦੋ ਦਿਨ ਤੋਂ ਮੈਡੀਕਲ ਛੁੱਟੀ ਤੇ ਸੀ ਤੇ ਜਦੋਂ ਤੇ ਮੈਂ ਕਿਹਾ ਵੀ ਮੈਂ ਵੀ ਨਹੀਂ ਆਉਣਾ ਤੇ ਕਹਿੰਦੇ ਹੋਰ ਤੇ ਕੋਈ ਹੋਊਗਾ ਸਕੂਲ ਦੇ ਵਿੱਚ ਇਹਨਾਂ ਦੀ ਮੇਰੀ ਫੋਨ ਕਾਲ ਤੁਸੀਂ ਚੈੱਕ ਕਰ ਸਕਦੇ ਜੇ ਮੇਰਾ ਫੋਨ ਕਾਲ ਫੇਰੇ ਮੈਨੂੰ ਕਾਲ ਆਈ ਹੈ ਫਿਰ ਇਹਨਾਂ ਨੇ ਕੀ ਕੀਤਾ ਮੇਰੇ ਰੋਕਣ ਦੇ ਬਾਵਜੂਦ ਇਹ ਸਕੂਲ ਦੇ ਵਿੱਚ ਆਣ ਕੇ ਇਹਨਾਂ ਨੇ ਜਿਹੜਾ ਵਾ ਕੱਲ ਮੇਰੀ ਐਕਸੈਸ ਦੇ ਵਿੱਚ ਜਿਹੜਾ ਵਾ ਹੱਲਾ ਗੁੱਲਾ ਕੀਤਾ ਏ ਮੈਡਮ ਜਿਹੜੇ ਐਜ਼ ਅ ਆਫੀਸ਼ੀਏਟਿੰਗ ਇੰਗਲਿਸ਼ ਲੈਕਚਰਰ ਵਾਈਸ ਪ੍ਰਿੰਸੀਪਲ ਸਾਡੇ ਸਕੂਲ ਦੇ ਇਹਨਾਂ ਧਿਆਨ ਕੇ ਬੈਲ ਦਾ ਹਥوڑا ਫੜ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅੰਦਰ ਆਫਿਸ ਦੇ ਆਣ ਕੇ ਉਹ ਸਾਡੇ ਜਿਹੜੇ ਫਿਜ਼ੀਕਲ ਲੈਕਚਰਰ ਉਹਨਾਂ ਨੇ ਆਣ ਕੇ ਅੱਗੇ ਰੋਕਿਆ ਸਾਰੇ ਟੀਚਰਸ ਨੇ ਫਿਰ ਬਾਕੀ ਤੁਹਾਨੂੰ ਸਰ ਜਿਹੜਾ ਉਹ ਦੱਸਣਗੇ ਕਿ ਕੱਲ ਕੀ ਹੋਇਆ ਕਿਉਂਕਿ ਕੱਲ ਮੈਂ ਹੈ ਨਹੀਂ ਸਕੂਲ ਦੇ ਵਿੱਚ ਨੂੰ ਮੌਸਮ ਬਣੇ ਹੋਇਆ ਕਿਉਂ ਬੱਚੇ ਬਣੇ ਕਿਹਾ ਜੀ ਜਾਣ ਕੇ ਸਰ ਉਹਨੇ ਜਾਣ ਕੇ ਸ਼ਰਾਰਤ ਕੀਤੀ ਹੈ ਬਿਲਕੁਲ ਉਹਨੇ ਮੈਡਮ ਕੋਲੋਂ ਛੁੱਟੀ ਵੀ ਲਈ ਮੈਂ ਮੈਡਮ ਨੂੰ ਪੁੱਛਿਆ ਵੀ ਤੁਹਾਡੇ ਕੋ ਕਿਤੇ ਇਹਤ ਨਹੀਂ ਕਿ ਛੁੱਟੀ ਲੈਣ ਆਇਆ ਕਹਿੰਦੇ ਨਾ ਬਿਲਕੁਲ ਨਹੀਂ ਆਂਦੇ ਮੇਰੇ ਕੋ ਛੁੱਟੀ ਮੰਗਣ ਆਇਆ ਨਹੀਂ ਬਾਥਰੂਮ ਵਾਸਤੇ ਸਰ ਅਸਲ ਵਿੱਚ ਬੱਚੇ ਜਿਹੜੇ ਆ ਉਹ ਮੈਨੂੰ ਦੱਸਣ ਤੋਂ ਝਾਗੇ ਉਹਨਾਂ ਸਰ ਨੂੰ ਦੱਸਿਆ ਉਹ ਤੁਹਾਨੂੰ ਦੱਸਣਗੇ ਉਹ ਕਲਾਸ ਦੇ ਵਿੱਚ ਕੋਈ ਗਲਤ ਹਰਕਤ ਕਰਦਾ ਪਿਆ ਸੀ ਤੇ ਉਹ ਕਰਦੇ ਕਰਦੇ ਉਹਦਾ ਬਾਥਰੂਮ ਨਿਕਲਿਆ ਸਰ ਉਹ ਬਿਲਕੁਲ ਝੂਠ ਕਹਿ ਰਹੇ ਆ ਸਗੋਂ ਉਹਨਾਂ ਨੇ ਸਾਨੂੰ ਇਹੋ ਜੀ ਮਤਲਬ ਸ਼ਬਦਾਵਲੀ ਬੋਲੀ ਹੈ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਇਹਨੇ ਗੰਦੇ ਲਬਜ਼ ਬੋਲੇ ਉਹਨਾਂ ਨੇ ਸਾਨੂੰ ਟੀਚਰਸ ਨੂੰ ਤੁਸੀਂ ਬੱਚਿਆਂ ਕੋਲੋਂ ਵੈਰੀਫਾਈ ਕਰ ਸਕਦੇ ਜੇ ਸਾਰੇ ਬੱਚੇ ਸਕੂਲ ਦੇ ਵਿੱਚ ਹੀ ਜੋ ਉਹਨਾਂ ਨੇ ਕੱਲ ਤਮਾਸ਼ਾ ਕੀਤਾ ਗਮਲੇ ਤੋੜ ਗਏ ਫਿਰ ਇਸ ਬੰਦੇ ਕੋਈ ਕੰਪਲੇਨਟ ਕੀਤੀ ਹਾਂਜੀ ਹਾਂਜੀ ਉਸੇ ਟਾਈਮ ਤੇ ਮੈਡਮ ਨੇ ਪੁਲਿਸ ਨੂੰ 112 ਨੰਬਰ ਤੇ ਫੋਨ ਕਰਕੇ ਪੁਲਿਸ ਨੂੰ ਬੁਲਾਇਆ ਉਹ ਆਏ ਆ ਬੱਚਿਆਂ ਕੋਲੋਂ ਬਿਆਨ ਲੈ ਕੇ ਗਏ ਸਾਰਾ ਮੌਕਾ ਚੈੱਕ ਕੀਤਾ ਫਿਰ ਸ਼ਾਮ ਨੂੰ ਏਐਸਆਈ ਨਿਰਮਲ ਸਿੰਘ ઠાਣਾ सदरਤੰਤਾਨ ਤੋਂ ਆਇਆ ਉਹਨਾਂ ਨੇ ਵੀ ਆਣ ਕੇ ਸਾਰਾ ਮੌਕੇ ਦੀ ਜਿਹੜੀ ਆ ਵੇਖ ਕੇ ਤੇ ਲੈ ਕੇ ਗਏ ਆ ਕੰਪਲੇਂਟ ਲਿਖਾ ਕੇ ਆਏ ਸਾਡੇ ਸਕੂਲ ਦੇ ਟੀਚਰਸ ਜਾ ਕੇ ਉੱਥੇ ਫਿਰ ਉਸ ਤੋਂ ਬਾਅਦ ਉਹਨੇ ਮੈਨੂੰ ਫੇਰ ਕਾਲ ਮੈਂ ਕੱਲ ਛੁੱਟੀ ਤੇ ਸੀ ਸਾਡੇ ਕਿਤੇ ਕੋਈ ਡੈਥ ਹੋਈ ਰਿਸ਼ਤੇਦਾਰੀ ਚ ਉੱਥੇ ਗਈ ਉਹਨੇ ਫੇਰ ਵੀ ਮੈਨੂੰ ਕਾਲ ਕੀਤੀ ਬਾਅਦ ਵਿੱਚ ਫੇਰ 2 ਵਜੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਹਿੰਦਾ ਮੈਂ ਤੁਹਾਨੂੰ ਆ ਕਰ ਦੇਣਾ ਉਹ ਕਰ ਦੇਣਾ ਮੈਂ ਕਿਹਾ ਤੁਸੀਂ ਜੋ ਮਰਜੀ ਤੁਸੀਂ ਮੇਰੇ ਵਿਰੁੱਧ ਪ੍ਰੂਫਕੋਰ ਕਾਰਵਾਈ ਕਰਦੇ ਜੇ ਮੈਂ ਕਹਿੰਦਾ ਤੁਸੀਂ ਜੋ ਅੱਜ ਕੀਤਾ ਠੀਕ ਨਹੀਂ ਕੀਤਾ ਫਿਰ ਮੈਂ ਉਹਨਾਂ ਦਾ ਇੱਥੇ ਥਾਣੇਦਾਰ ਸਾਹਿਬ ਆਏ ਹੀ ਤੇ ਸਰ ਨੇ ਮੇਰੀ ਉਹਨਾਂ ਨਾਲ ਗੱਲ ਕਰਾਈ ਤੇ ਉਹ ਕਹਿੰਦੇ ਤੁਸੀਂ ਇਹਦਾ ਫੋਨ ਜਿਹੜਾ ਬਲੌਕ ਕਰ ਦੋ ਵੀ ਤੁਹਾਨੂੰ ਬਾਰ-ਬਾਰ ਪਰੇਸ਼ਾਨ ਕਰ ਰਿਹਾ ਬਲੌਕ ਕਰਨ ਦੇ ਬਾਵਜੂਦ ਫੇਰ ਇਹਨੇ ਮੈਨੂੰ WhatsApp ਤੇ ਜਿਹੜੇ ਆ ਉਹ ਮੈਸੇਜ ਭੇਜੇ ਉਹ ਤੁਸੀਂ ਸੁਣ ਸਕਦੇ ਜੇ ਕਿ ਮੈਂ ਤੁਹਾਨੂੰ ਵੱਢ ਦੇਣਾ ਸਾਰਿਆਂ ਨੂੰ ਸਕੂਲ ਦਾ ਮ ਸਕੂਲ ਨੂੰ ਅੱਗ ਲਾ ਦੇਣੀ ਆ ਤੁਹਾਡਾ ਵੇਖੋ ਮੈਂ ਹਾਲ ਕੀ ਕਰਦਾ ਵਾਂ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੁਸੀਂ ਉਹ ਸਾਰੇ ਹੀ ਵੌਇਸ ਮੈਸੇਜ ਜਿਹੜੇ ਸਾਡੇ ਫੋਨਾਂ ਵਿੱਚ ਰਿਕਾਰਡਡ ਆ ਤੁਸੀਂ ਸੁਣ ਸਕਦੇ ਜੇ ਮੇਰਾ ਸਰਦਾਰ ਕੁਲਵਿੰਦਰ ਸਿੰਘ ਸਰਪੰਚ ਪੰਡੋਰੀ ਗੋਲਾ ਸਰ ਸਕੂਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ ਸਾਰੇ ਸਟਾਫ ਨਾਲ ਗਾਲੀ ਗਲੋਚ ਕੀਤਾ ਗਿਆ ਕੀ ਇਹ ਮਾਮਲਾ ਜੀ ਇਹ ਮਾਮਲਾ ਜੀ ਬਹੁਤ ਮਾਦਭਾਗੀ ਘਟਨਾ ਹੋਈ ਆ ਜੀ ਸਾਨੂੰ ਪਰਮਿਸ਼ਨ ਦਿੱਤੀ ਆ ਬਲੁਰ ਸਾਹਿਬ ਨੇ ਵੀ ਇੱਥੇ ਆਓ ਜਲਦੀ ਮਤਲਬ ਉਹਨੇ ਬੱਚੇ ਦੇ ਵਿੱਚ ਬਾਥਰੂਮ ਕਰਤਾ ਵਾਲਾ ਜਵਾਨ ਉੱਥੇ ਬੇਟੀਆਂ ਆ ਮਾ ਜੀ 8ਵੀਂ ਕਲਾਸ ਦੇ ਵਿੱਚ ਪੜ੍ਹ ਹੈਗਾ ਉਹਨੇ ਗਲਤ ਕੰਮ ਕੀਤਾ ਤੇ ਆਓ ਅਸੀਂ ਇੱਥੇ ਬੈਠੇ ਆਂ ਕੇ ਗੱਲਬਾਤ ਕੀਤੀ ਸਾਰੀ ਅਗਲੇ ਦਿਨ ਦਾ ਅਸੀਂ ਟਾਈਮ ਰੱਖ ਲਿਆ ਬਚਲੋ ਬਹਿ ਕੇ ਜਿਸ ਤਰ੍ਹਾਂ ਵੀ ਹੋਊਗਾ ਮਸਲਾ ਲੈ ਕਰ ਲਾਂਗੇ ਇਹਦਾ ਜਿਹੜਾ ਡੈਡੀ ਆ ਜੀ ਮੁੰਡੇ ਦਾ ਜੇ ਪ੍ਰਤਾਪ ਸਿੰਘ ਦਾ ਉਹਨੇ ਪਹਿਲਾਂ ਮੈਸਰ ਬਹੁਤ ਗਲਤ ਇਹਨਾਂ ਨੂੰ ਸਾਡੇ ਟੀਚਰ ਸਾਹਿਬਾਨ ਨੂੰ ਭੇਜਿਆ ਜੀ ਨਿੰਦਨਯੋਗ ਆ ਜੀ ਇਹ ਜਿਹੜੀਆਂ ਨੇ ਗੱਲਾਂ ਕੀਤੀਆਂ ਫਿਰ ਉਹਨੇ ਮੁੜ ਕੇ ਆਣ ਕੇ ਅਗਲੇ ਦਿਨ ਆਣ ਕੇ ਤੇ ਬਹੁਤ ਪੰਨ ਤੋੜ ਦਿੱਤੀ ਜੀ ਇੱਥੇ ਗਮਲੇ ਵੀ ਤੋੜਦੇ ਆ ਸਾਡੇ ਟੀਚਰ ਸਾਹਿਬਾਨ ਸਾਹਿਬ ਤੇ ਪ੍ਰਿੰਸੀਪਲ ਸਾਹਿਬ 99 ਮਤਲਬ ਸਾਰੇ ਸਟਾਫ ਨੂੰ ਜੀ ਉਹ ਬਹੁਤ ਉਹਨੇ ਗਾਲੀ ਗਲੋਚ ਕੀਤਾ ਜੀ ਜਾਣ ਕੇ ਸਰ ਉਹ ਬੰਦਾ ਵੀ ਕੰਨੇ ਕ੍ਰਿਮੀਨਲ ਟਾਈਪ ਦਾ ਕੋਈ ਪਿਛੋਕੜ ਇਹਦਾ ਤੇ ਹੋ ਸਕਦਾ ਜੀ ਇਹਦੇ ਬਾਰੇ ਤੇ ਚਲੋ ਮੈਨੂੰ ਜਿਆਦਾ ਨਹੀਂ ਜਾਣਕਾਰੀ ਪਰ ਹੁਣ ਦਾੜਾ ਮੌਕੇ ਦਾ ਆ ਹੋਇਆ ਕੰਮ ਜੀ ਤੁਸੀਂ ਜੱਸ ਪਰ ਕਹਿੰਦੇ ਉਹਨੇ ਕੋਟਮਾਂ ਹੰਦੰਦੀ ਜਾਂ ਕਿਸੇ ਬਾਗਤਨ ਦੀ ਕੋਸ਼ਿਸ਼ ਕੀਤੀ ਸਪੋਰਟ ਸੀਚ ਦਾ ਗਲੌਚ ਦਾ ਕੰਦੀ ਉਹ ਵੀ ਸਾਡਾ ਮਾਮਲਾ ਜੀ ਬਿਲਕੁਲ ਜੀ ਬਿਲਕੁਲ ਹੋਇਆ ਜੀ ਮਾਮਲਾ ਇੱਥੇ ਸਾਡੇ ਆਪਣੇ ਹੀ ਬੇਟੇ ਪੜ ਰਹਿ ਜੀ ਉਹਨਾਂ ਨੇ ਸਾਨੂੰ ਦੱਸਿਆ ਇਹਨੇ ਬਹੁਤ ਜਾ ਆਗੇ ਇਥੇ ਪਾਇਆ ਜਿੱਥੇ ਡਿਸਪਲਨ ਪੰਗ ਕੀਤਾ ਜੀ ਆਣ ਕੇ ਨਹੀਂ ਨਹੀਂ ਕਰਨਾ ਚਾਹੀਦਾ ਇਹਨੂੰ ਬਿਲਕੁਲ ਨਹੀਂ ਕਰਨਾ ਚਾਹੀਦੀ ਇਹ ਜੀ ਗੱਲ ਸਾਡੇ ਟਾਈਪ ਟੀਚਰ ਸਹਿਬਾਨ ਇਹ ਬਹੁਤ ਹੀ ਸਤਿਕਾਰਯੋਗ ਹੈ ਜੀ ਸਾਰੇ ਬੜੀ ਪੜਾਈ ਦੇ ਲੈਵਲ ਤੇ ਬਹੁਤ ਉੱਚੀ ਜਾ ਰਿਹਾ ਹੈ ਜੀ ਪਰ ਇਹਨਾਂ ਨੂੰ ਜੇ ਟੀਚਰ ਸਹਿਬਾਂ ਨੂੰ ਇਹ ਗਾਣਾ ਕੱਢਣ ਦੇ ਪੇ ਜਾਂ ਕੋਈ ਬੋਲਣ ਦੇ ਪੇ ਤੇ ਫਿਰ ਸਾਡੇ ਫਿਊਚਰ ਕੀ ਹੋਊਗਾ ਦਾ ਕੋਲ ਸਾਉਂ ਕੋਲ ਪੰਚਾਇਤ ਨੂੰ ਜਿਹੜਾ ਇਸ ਤੇ ਰਿਐਕਸ਼ਨ ਲੈ ਆ ਜੀ ਐਕਸਨ ਦੇਤੇ ਅਸੀਂ ਇਹਨਾਂ ਦਿੱਤੀ ਆ ਦਰਖਾਸਤ ਉਸ ਨੂੰ ਉਹ ਜੋ ਵੀ ਐਕਸ਼ਨ ਬਣਦਾ ਤੇ ਦੇ ਕਾਰਵਾਈ ਕਰਨੀ ਚਾਹੀਦੀ ਹੈ ਜੀ ਜੇ ਇਹ ਤੇ ਨਹੀਂ ਕਰਦੇ ਕਾਰਵਾਈ ਤੇ ਕੱਲ ਨੂੰ ਹੋਰ ਕੋਈ ਬੱਚਾ ਉੱਠ ਕੇ ਕਰੂਗਾ ਜੀ ਇਹਨੂੰ ਕੀ ਕੀਤਾ ਇੱਡੀ ਤਗੜੀ ਹਰਕਤ ਕਈ ਜਿਹੜੀਆਂ ਹਰਕਤਾਂ ਹੁੰਦੀਆਂ ਨਾ ਜੀ ਉਹ ਬਖਸ਼ਣ ਜੋਗ ਹੁੰਦੀਆਂ ਚਲੋ ਇਹਨੇ ਗਲਤੀ ਕੀਤੀ ਜੀ ਬਖਸ਼ੂ ਕੋਈ ਨਹੀਂ ਦੁੱਜਿਆ ਪਰ ਜੋ ਅਸੀਂ ਇੱਥੇ ਸੁਣਿਆ ਆਣ ਕੇ ਬੱਚਿਆਂ ਕੋਲ ਵੀ ਮੈਂ ਪੁੱਛਿਆ ਜੀ ਜਾ ਕੇ ਇਕੱਲੇ ਨੇ ਜਾ ਕੇ ਪੁੱਛਿਆ ਵੀ ਬੱਚੇ ਬੇਟਾ ਕੀ ਗੱਲ ਬਾਤ ਉਹਨਾਂ ਮੈਨੂੰ ਪੂਰੀ ਦੱਸੀ ਕੀ ਗੱਤ ਵੀ ਨੇ ਕੀਤਾ ਜੀ ਗਲਤ ਕੰਮ ਕੀਤਾ ਇੱਥੇ ਇਸ ਕਰਕੇ ਨੂੰ ਜੋ ਵੀ ਬਣਦੀ ਇੱਥੇ ਸਜ਼ਾ ਇਹਨੂੰ ਜਿਹੜਾ ਇਹਨੂੰ ਆਪਣਾ ਫਲ ਭੁਗਤਣਾ ਚਾਹੀਦਾ ਹੈ ਕੀ ਕੀਤਾ? ਹਾਂਜੀ ਮੈਮ ਕੀ ਨਾਮ ਹੈ ਤੁਹਾਡਾ ਤੇ ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ ਜੀ? ਜੀ ਮੇਰਾ ਨਾਮ ਹੈ ਗਿਤਾਉਂਸ਼ਲੀ ਮੈਂ ਸਰਕਾਰੀ ਸੀਨੀਅਰ ਸਕੈਂਡੀ ਸਕੂਲ ਪੰਡੋਰੀਗੋਲਾ ਦੀ ਪ੍ਰਿੰਸੀਪਲ ਹਾਂ। ਆ ਮੈਮ ਕੀ ਮੈਥੋ ਐ ਕੱਲ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਪ੍ਰਿੰਸੀਪਲ ਸਾਹਿਬਾਂ ਦੇ ਉੱਪਰ ਅਲਿਗੇਸ਼ਨ ਲਗਾਏ ਜਾ ਰਹੇ ਆ ਇੱਕ ਬੱਚੇ ਦਾ ਵੀ ਨਾਮ ਆ ਰਿਹਾ ਕਿ ਉਹ ਵਿਚ ਬਾਥਰ ਕੀਤਾ ਕੀ ਸੌਦਾ ਮੈਥੋ ਕੀ ਹੈ? ਔਰ ਸਰ ਜਿਸ ਦਾ ਤੁਹਾਨੂੰ ਪਹਿਲਾਂ ਵੀ ਪਤਾ ਲੱਗਾ ਸਾਡੇ ਟੀਚਰ ਨੇ ਦੱਸਿਆ ਕਿ ਜਿਹੜਾ ਲੜਕਾ ਆ ਅਜੇ ਪ੍ਰਤਾਪ ਸਿੰਘ ਉਹਨੇ ਕਲਾਸ ਜਿਹੜੀ ਆ ਉਹ ਯੂਰਨ ਪਾਸ ਕੀਤਾ ਜੋ ਕਿ ਬਹੁਤ ਗਲਤ ਹਰਕਤ ਸੀ ਮੈਂ 3 ਦਿਨ ਦੀ ਮੈਡੀਕਲ ਛੁੱਟੀ ਤੇ ਸੀ ਮੈਨੂੰ ਮੇਰੇ ਟੀਚਰਸ ਨੇ ਫੋਨ ਕਰਕੇ ਇਨਫੋਰਮੇਸ਼ਨ ਦਿੱਤੀ ਹੈ ਕਿ ਬੱਚੇ ਨੇ ਇਸ ਤਰ੍ਹਾਂ ਕੀਤਾ ਆ ਬੱਚੇ ਟੀਚਰਸ ਨੇ ਕੀ ਕੀਤਾ ਆ ਬਾਅਦ ਚੋ ਕਿ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਬੱਚੇ ਨੇ ਗਲਤੀ ਕੀਤੀ ਹੈ ਉਹਦੇ ਪੇਰੈਂਟਸ ਵੱਲੋਂ ਫੋਨ ਨਹੀਂ ਚੁੱਕਿਆ ਗਿਆ ਫਿਰ ਇਹਨਾਂ ਨੇ ਪਿੰਡ ਦੇ ਸਰਪੰਚ ਮੋਦਵਾਰ ਜਿੰਨੇ ਵੀ ਉਹ ਉਹਨਾਂ ਸਾਰੇ ਸਕੂਲ ਨੇ ਉਹਨਾਂ ਨਾਲ ਰਾਬਤਾ ਕੀਤਾ ਆ ਉਹਨਾਂ ਨੇ ਵੀ ਆ ਕੇ ਸਾਰਾ ਮੌਕਾ ਜਿਹੜਾ ਉਹ ਦੇਖਿਆ ਆ ਬੱਚਿਆਂ ਨਾਲ ਗੱਲਬਾਤ ਕੀਤੀ ਆ ਬੱਚਿਆਂ ਨੇ ਸਾਰੀ ਉਹਨਾਂ ਨੂੰ ਹਕੀਕਤ ਦੱਸੀ ਆ ਉਸ ਤੋਂ ਬਾਅਦ ਫਿਰ ਪਿੰਨ ਵਾਲੇ ਨਹੀਂ ਗਿਆ ਕੋਈ ਗੱਲ ਨਹੀਂ ਆਪਾਂ ਇਹਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ ਉਹਨੂੰ ਟਾਈਮ ਦਿੱਤਾ ਗਿਆ ਕਿ ਕੋਈ ਗੱਲ ਨਹੀਂ ਤੁਸੀਂ ਆ ਜਾਓ ਸਕੂਲ ਦੇ ਵਿੱਚ ਆਪਾਂ ਆਰਾਮ ਨਾਲ ਬੈਠ ਕੇ ਇਹਨੂੰ ਗੱਲ ਨੂੰ ਕਰਦੇ ਆ ਪਰ ਉਹ ਜਿਹੜਾ ਜਿਹੜਾ ਉਹਦਾ ਫਾਦਰ ਸੀ ਉਹਨੇ ਕਿਸੇ ਦੀ ਗੱਲ ਨਹੀਂ ਸੁਣੀਗੀ ਉਹ ਜਿਹੜਾ ਕੱਲ ਸਕੂਲ ਦੇ ਵਿੱਚ ਆਇਆ ਉਹ ਟੀਚਰਸ ਨੂੰ ਬਹੁਤ ਗਲਤ ਬੋਲ ਕੇ ਗਿਆ ਬਹੁਤ ਗਲਤ ਉਹਨੇ ਵਰਡਿੰਗ ਟੀਚਰਸ ਵਾਸਤੇ ਯੂਜ਼ ਕੀਤੀ ਆ ਜੋ ਕਿ ਬਹੁਤ ਹੀ ਮਾੜੀ ਗੱਲ ਆ ਔਰ ਮੈਂ ਇਸ ਦੀ ਜਿਹੜੀ ਨਿੰਦਾ ਕਰਦੀ ਹੈ ਕਿ ਕਿਹੇ ਕੋਈ ਵੀ ਜਿਹੜਾ ਇਸ ਤਰ੍ਹਾਂ ਆ ਕੇ ਸਰਕਾਰੀ ਅਦਾਰੇ ਵਿੱਚ ਆ ਕੇ ਸਰਕਾਰੀ ਸਰਕਾਰੀ ਮੁਲਾਜ਼ਮ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਬੋਲ ਸਕਦਾ ਫਿਰ ਕੋਈ ਕਿਸੇ ਵੀ ਟੀਚਰ ਦੀ ਕੋਈ ਗਲਤੀ ਨਹੀਂ ਹੈਗੀ ਇਹਦੇ ਵਿੱਚ ਹਾਂ ਜਿੱਤੇ ਜ਼ਿਆਦਾ ਤੁਹਾਨੂੰ ਹਾਂਜੀ ਬਿਲਕੁਲ ਟੀਚਰ ਜਿਹੜੇ ਮੇਰੇ ਖਾਸ ਕਰਕੇ ਜਿਹੜੇ ਉਸ ਉਹਨਾਂ ਦੀ ਕਲਾਸ ਦੇ ਇੰਚਾਰਜ ਨੇ ਅਮਨ ਮੈਮ ਉਹਨੂੰ ਉਹਨਾਂ ਨੂੰ ਖਾਸ ਕਰਕੇ ਉਹ ਫੋਨ ਕਰਕੇ ਥ੍ਰੈਟ ਦੇ ਰਿਹਾ ਔਰ ਉਹਨਾਂ ਨੂੰ ਕਹਿ ਰਿਹਾ ਮੈਂ ਬਾਕੀ ਟੀਚਰਸ ਵੀ ਜਿਹੜੇ ਹੈਗੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਵਾਂਗਾ ਗਵਰਨਮੈਂਟ ਸਕੂਲ ਹੈ ਕਿਸ ਤਰੀਕੇ ਨਾਲ ਐਕਸ਼ਨ ਲਿੱਤਾ ਜਾ ਰਿਹਾ ਤੁਹਾਡੇ ਵੱਲੋਂ ਪ੍ਰਿੰਸੀਪਲ ਸਾਹਿਬਾਨ ਨੂੰ ਸਟਾਫ ਨੂੰ ਸਟਾਫ ਵੱਲੋਂ ਤੇ ਮੇਰੇ ਸਾਡੇ ਵੱਲੋਂ ਜਿਹੜੀ ਪੁਲਿਸ ਦੇ ਪੁਲਿਸ ਕਾਰਵਾਈ ਕੀਤੀ ਜਾ ਰਹੀ ਹੈ ਔਰ ਆਪਾਂ ਜਿਹੜਾ ਆਪਣੇ ਡਿਪਾਰਟਮੈਂਟ ਨੂੰ ਵੀ ਲੈ ਕੇ ਦਿੱਤਾ ਹੈ ਇਸ ਬਾਰੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਰਦੇ ਹਾਂ ਵੀ ਇਸ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਤੇ ਯੋ ਕਾਰਵਾਈ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਜਿਹੜਾ ਕਿਸੇ ਵੀ ਸਰਕਾਰੀ ਅਦਾਰੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਸਰ ਇੱਕ ਵੀਡੀਓ ਬਾਤ ਰਹੀ ਹੈ ਜੀ ਪਿੰਡ ਪਿੰਡੋਰੀ ਕੋਲਾ ਜਿੱਥੇ ਕਿ ਇੱਕ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਆ ਕੇ ਗਾਲੀ ਕਲੋਚ ਕੀਤਾ ਗਿਆ ਧਮਕਾਇਆ ਗਿਆ ਟੀਚਰਾਂ ਨੂੰ ਕੀ ਪਤਾ ਮਾਮਲਾ ਸੀ ਇਸ ਤਰ੍ਹਾਂ ਮੈਡਮ ਅਮਨਦੀਪ ਕੌਰ ਮੈਥ ਅਧਿਆਪਕ ਨੇ ਪੰਡੋਰੀ ਗੋਲਾ ਸਕੂਲ ਵਿੱਚ ਲੱਗੇ ਉਹਨਾਂ ਨੇ ਸਾਨੂੰ ਆਪਣਾ ਬਿਆਨ ਲਿਖਾਇਆ ਉਹਦੇ ਬਿਆਨ ਦੇ ਆਧਾਰ ਤੇ ਅਸੀਂ ਰਾਜੂ ਸਿੰਘ ਪੁੱਤਰ ਧਰਮ ਸਿੰਘ ਤੇ ਉਸ ਦੀ ਪਤਨੀ ਬਲਵਿੰਦਰ ਕੌਰ ਦੇ ਖਿਲਾਫ ਮਕਦਮਾ ਦਰਜ ਕਰ ਦਿੱਤਾ ਹੈ। ਸਿਰਫ ਇਹ ਪ੍ਰਾਰਥਨਾ ਹੋਇਆ ਸੀਗਾ ਮੈਟਰੀ ਸੀਗਾ ਜੀ ਥੋੜਾ। ਉਹਦਾ ਮੈਟਰ ਇਹ ਆ ਕਿ ਉਹਦੇ ਸਕੂਲ ਦੇ ਵਿੱਚ ਰਾਜੂ ਦਾ ਬੱਚਾ ਪੜਦਾ ਹੈ 8ਵੀਂ ਕਲਾਸ ਦਾ ਵਿਦਿਆਰਥੀ ਹੈ। ਉਹਨੇ ਕਿਤੇ ਕਲਾਸਰੂਮ ਦੇ ਵਿੱਚ ਪਿਸ਼ਾਬ ਕੀਤਾ ਉਹ ਪਿਸ਼ਾਬ ਨੂੰ ਲੈ ਕੇ ਹੀ ਇਹ ਸਾਰੇ ਮਾਮਲਾ ਚੱਲਿਆ ਹੈ ਠੀਕ ਹੈ ਜੀ ਇਸੇ ਕੀ ਕਾਬਈ ਹੋਈ ਨਹੀਂ ਵਿਅਕਤੀ ਦੇ ਉੱਪਰ ਕਿਹੜਾ ਉਹ ਤੇ ਜਿਹੜੀ ਧਾਰਾ ਹੈ 132 324 4 351 2 ਨਾਸੀ ਬੀਨਸ ਦੇ ਤਹਿਤ ਪਰਚਾ ਦਰਜ ਕਰਕੇ ਦੋਸ਼ੀ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਦੋਸ਼ੀ ਅਜੇ ਗ੍ਰਿਫਤ ਤੋਂ ਬਾਹਰ ਹੈ ਠੀਕ ਹੈ ਜੀ ਸੋ ਬਿਲਕੁਲ ਤੁਸੀਂ ਦੇਖਿਆ ਪੂਰੇ ਮਾਮਲੇ ਦੀ ਸਚਾਈ ਕੀ ਸੀਗੀ ਗੱਲਬਾਤ ਜਿਹੜੀ ਉਹਨਾਂ ਦੱਸੀ ਹੈ ਕਿ ਇਸ ਤਰੀਕੇ ਨਾਲ ਬੱਚੇ ਵੱਲੋਂ ਜਾਣ ਪੁੱਛ ਕੇ ਗੰਦੀ ਹਰਕਤ ਕੀਤੀ கிਤੀ ਹੈ ਕਲਾਸ ਦੇ ਵਿੱਚ 8ਵੀਂ ਕਲਾਸ ਦਾ ਬੱਚਾ ਛੋਟਾ ਨਹੀਂ ਹੁੰਦਾ ਜਾਣ ਪੁੱਛ ਕੇ ਉਸ ਦੇ ਵੱਲੋਂ ਜਿਹੜਾ ਜਿਪ ਖੋਲ ਕੇ ਇਹ ਕੰਮ ਕੀਤਾ ਗਿਆ ਕਲਾਸ ਦੇ ਵਿੱਚ ਉਸ ਤੋਂ ਬਾਅਦ ਜਦੋਂ ਇਹ ਕੱਲ ਦਿਨ ਦਾ ਉਸ ਤੋਂ ਬਾਅਦ ਬੱਚਿਆਂ ਨੂੰ ਧਮਕਾਇਆ ਜਾਂਦਾ ਆਪਣੇ ਸਾਥੀਆਂ ਨੂੰ ਧਮਕਾਇਆ ਜਾਂਦਾ ਕੁੱਟਮਾਰ ਗੰਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਉਸ ਤੋਂ ਬਾਅਦ ਉਹਦਾ ਪਿਤਾ ਵੀ ਆ ਕੇ ਸਕੂਲ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਮਾਹੌਲ ਬਣਾ ਦਿੰਦਾ ਵਿਦਿਆਕ ਦਾਦੇ ਦੇ ਵਿੱਚ ਇਸ ਤਰੀਕੇ ਨਾਲ ਗੁੰਡਾਗੱਦੀ ਕੀਤੀ ਜਾਂਦੀ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕੂਲ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਬਣਾਇ טארם טארם